ਬਈ ਆਹ ਬੰਦੇ ਨੇ ਬਹੁਤ ਵੱਡਾ ਇਲਜ਼ਾਮ ਲਾਇਆ ਸਟੂਡੈਂਟਾਂ ਤੇ। ਕਹਿੰਦਾ ਨਿੱਝਰ ਸਾਹਿਬ ਦਾ ਜਿਹੜਾ ਕਤਲ ਹੋਇਆਗਾ, ਇਹ ਸਟੂਡੈਂਟਾਂ ਨੇ ਕੀਤਾ। ਉਹ ਸਟੂਡੈਂਟਾਂ ਨੂੰ ਪਾਲਦਾ, ਉਹਨੇ ਰੋਟੀ ਦਿੱਤੀ ਆ, ਉਹਨੇ ਸਾਰਾ ਕੁਛ ਕੀਤਾ, ਸਟੂਡੈਂਟਾਂ ਨੇ ਉਹਨੂੰ ਮਾਰਤਾ।
ਅਬ ਆਮ ਜਿਹੜੀ ਸੰਗਤ ਹੈ ਹਲੇ ਉਹਦੀ ਟੇਕ ਕੇਅਰ ਘੱਟ ਕਰਦੇ ਸਨ। ਜਿੰਨੇ ਬੱਚੇ ਆਏ ਉਹਨਾਂ ਨੂੰ ਮੈਟਰਸ ਇਹਨਾਂ ਨੇ ਦਿੱਤੇ, ਬਿਸਤਰੇ ਤੱਕ ਦਿੱਤੇ। ਕਹਿੰਦੇ ਭੋਜਨ ਸਵੇਰ ਦਾ, ਸ਼ਾਮ ਦਾ ਇੱਕ ਡੱਬਿਆਂ 'ਚ ਪੈਕ ਕਰ ਕਰਕੇ ਕੋਵਿਡ-19 ਤੇ ਵੀ ਦਿੰਦੇ ਰਹੇ। ਸੋ ਮੇਰਾ ਖਿਆਲ ਮੈਂ ਕਹਿ ਸਕਦਾ ਕੈਨੇਡਾ ਦੀ ਧਰਤੀ ਤੇ ਦਿਲੋਂ ਇੱਕ ਧਾਰਮਿਕ ਸੰਸਥਾ ਨੇ ਜੇ ਬੱਚਿਆਂ ਦੀ ਟੇਕ ਕੇਅਰ ਕੀਤੀ, ਉਹਨਾਂ ਨੇ ਇਹ ਨਹੀਂ ਵੇਖਿਆ ਕਿ ਮੁਸਲਮਾਨ ਹੈ, ਕੋਈ ਹਿੰਦੂ ਹੈ ਕਿ ਸਿੱਖ ਹੈ। ਜਿਹੜਾ ਧਾਰਮਿਕ ਸੰਸਥਾ ਤੇ ਆਇਆ ਉਹਨੂੰ ਭੋਜਨ ਦਾ ਪ੍ਰਬੰਧ ਕਰਕੇ ਦਿੱਤਾ। ਉਹੋ ਹੀ ਬੱਚਿਆਂ ਨੇ ਉਸ ਦਾ ਕਤਲ ਕਰ ਦਿੱਤਾ। ਸੋ ਦੇਖੋ ਕਿੱਥੇ
ਮਤਲਬ ਸਿੱਧਾ ਸਿੱਧਾ ਇਲਜ਼ਾਮ ਉਹਨੇ ਸਟੂਡੈਂਟਾਂ ਤੇ ਲਾਇਆ। ਜੇ ਦੋ ਤਿੰਨ ਜਾਣੇ ਬਈ ਇਹੋ ਜਿਹੇ ਨਿਕਲ ਗਏ ਤਾਂ ਸਾਰੇ ਸਟੂਡੈਂਟ ਇੱਦਾਂ ਦੇ ਨਹੀਂ ਹੁੰਦੇਗੇ। ਉਹ ਉੱਥੇ ਬਹੁਤ ਮਿਹਨਤ ਕਰਦੇ ਆ ਬਾਈ, ਮਿਹਨਤ ਦੇ ਸਿਰ 'ਤੇ ਸਾਰਾ ਕੁਛ ਕੀਤਾ ਉਹਨਾਂ ਨੇ। ਆ ਜਿੰਨੇ ਵੀ ਪੁਰਾਣੇ ਉੱਥੇ ਹੈਗੇ ਆ Punjabi, ਇਹਨਾਂ ਨੂੰ ਯਾਰ ਪਤਾ ਨਹੀਂ ਕੀ ਜੈਲਸੀ ਆ। ਨਵੇਂ ਜਿਹੜੇ ਮੁੰਡੇ ਜਾਂਦੇ ਆ, ਇਹ ਜਿਹੜਾ ਬੰਦਾ ਪੱਤਰਕਾਰੀ ਦੇ ਨਾਂ ਤੇ, ਇਹ ਜਿਹੜੇ ਪੁਰਾਣੇ ਸਿਟੀਜ਼ਨ ਆ ਕੈਨੇਡਾ, ਉਹਨਾਂ ਦਾ ਮੂਹਰੇ ਹੈੱਡ ਬਣਿਆ ਵਾ, ਮਤਲਬ ਉਹਨਾਂ ਦਾ ਚਿਹਰਾ ਬਣਿਆ। ਇਹ ਸਾਰੀ ਭੜਾਸ ਆਪਦੀ ਕੱਢਦਾ ਗਾ, ਜਿਹੜੀ ਜਿਹੜੀਆਂ ਗੱਲਾਂ ਇਹਨੂੰ ਲੋਕ ਕਹਿੰਦੇ ਆ ਫੋਨ ਕਰ ਕਰਕੇ, ਤੂੰ ਐਂ ਕਹਿ, ਤੂੰ ਐਂ ਕਹਿ, ਤੂੰ ਐਂ ਕਹਿ। ਇਹਦੀ ਘੁੰਮ ਘੁਮਾ ਕੇ ਗੱਲ ਇਹਨੇ ਸਟੂਡੈਂਟਾਂ ਨੂੰ ਭੰਡਣਾ ਹੁੰਦਾ। ਕਿਤੇ ਉਹ ਭੰਗੜਾ ਪਾਉਂਦੇ ਆ, ਕਿਤੇ ਉਹ ਐਂ ਕਰਦੇ ਆ, ਕਿਤੇ ਫਲਾਨਾ ਕਰਦੇ ਆ। ਇਹਦਾ ਕੰਮ ਹੀ ਇਹ ਆ। ਤੂੰ ਯਾਰ ਸਟੂਡੈਂਟਾਂ ਨੂੰ ਭੰਡ ਕੇ ਵਿਊ ਲੈਣੇ, ਪਹਿਲਾਂ ਤੂੰ ਦੇਖ ਤਾਂ ਲੈ, ਜੇ ਦੋ ਤਿੰਨ ਜਾਣੇ ਗਲਤ ਆ ਤਾਂ ਲੱਖਾਂ ਸਟੂਡੈਂਟ ਥੋੜ੍ਹੋ ਗਲਤ ਹੋ ਗਏ। ਇਹ ਵੀਡੀਓ ਨੂੰ ਬਾਈ ਸ਼ੇਅਰ ਕਰਕੇ ਉਹ ਤੱਕ ਪਹੁੰਚਦੀ ਕਰ ਦਿਓ ਵੀ ਸਟੂਡੈਂਟਾਂ ਤੇ ਇਲਜ਼ਾਮ ਲਾਉਣ ਦਾ ਤੇਰਾ ਕੀ ਮਤਲਬ ਆ। ਨਿੱਝਰ ਸਾਹਿਬ ਦੀ ਸਾਰੇ ਬੰਦੇ ਰਿਸਪੈਕਟ ਕਰਦੇ ਆ, ਸਭ ਨੂੰ ਪਤਾ ਉਹਨਾਂ ਨੇ ਕੀ ਕੀ ਕੰਮ ਕੀਤੇ ਆ। ਪਰ ਜੇ ਦੋ ਤਿੰਨ ਬੰਦੇ, ਕੀ ਪਤਾ ਉਹ ਕਿਹਦੇ ਨਾਲ ਮਿਲੇ ਸੀ, ਕੀ ਗੱਲਬਾਤ ਹੋਈ ਆ, ਤੇ ਲੱਖਾਂ ਸਟੂਡੈਂਟ ਤੂੰ ਕਹਿ ਤਾ ਵੀ ਸਟੂਡੈਂਟਾਂ ਨੇ ਉਹਨੂੰ ਐਂ ਕਰਤਾ। ਮਾੜਾ ਮੋਟਾ ਯਾਰ ਹੋਸ਼ ਨਾਲ ਬੋਲਿਆ ਕਰ ਸੋਚ ਕੇ।